ਦਸਵਾਂ ਠਾਕੁਰ, ਦਸਵਾਂ ਠਾਕੁਰ ਦੁਆਰਾ ਹੱਟੜੀ ਛੋੜ ਗਿਆ, ਛੋੜ ਗਿਆ ਵਣਜਾਰਾ ਹੱਟੜੀ ਛੋੜ ਗਿਆ, ਛੋੜ ਗਿਆ ਵਣਜਾਰਾ ਹੱਟੜੀ ਛੋੜ ਗਿਆ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਇਸ ਚੈਨਲ ਤੇ ਹਰ ਰੋਜ਼ ਨਵੀਆਂ-ਨਵੀਆਂ ਵਿਚਾਰਾਂ, ਨਵੀਆਂ-ਨਵੀਆਂ ਸਾਂਝਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅੱਜ ਦੀ ਵਿਚਾਰ ਹੈ ਕੰਵਰ ਗਰੇਵਾਲ ਵੱਲੋਂ ਰਾਜਵੀਰ ਜਵੰਦਾ ਨੂੰ ਸਮਰਪਿਤ ਗੀਤ ਛੋੜ ਗਿਆ ਵਣਜਾਰਾ ਹੱਟੜੀ ਛੋੜ ਗਿਆ। ਅੱਜ ਪੰਜਾਬੀ ਸੰਗੀਤ ਜਗਤ ਰੋ ਰਿਹਾ ਹੈ, ਹਰ ਦਿਲ ਵਿੱਚ ਦਰਦ ਹੈ, ਹਰ ਬੋਲ ਵਿੱਚ ਵਿਛੜੇ ਦੀ ਤੜਫ ਹੈ। ਕਲਾਕਾਰ ਕੰਵਰ ਗਰੇਵਾਲ ਨੇ ਆਪਣੇ ਵੀਰ ਰਾਜਵੀਰ ਜਵੰਦਾ ਨੂੰ ਸਮਰਪਿਤ ਗੀਤ ਗਾਇਆ ਛੋੜ ਗਿਆ ਵਣਜਾਰਾ ਹੱਟੜੀ ਛੋੜ ਗਿਆ, ਗਾ ਕੇ ਸਾਰੇ ਪੰਜਾਬ ਨੂੰ ਰੁਲਾ ਦਿੱਤਾ। ਗਰੇਵਾਲ ਨੇ ਕਿਹਾ, ਜਿੰਨੀ ਕੁ ਮੈਂ ਰਾਜਵੀਰ ਜਵੰਦਾ ਨੂੰ ਜਾਣਦਾ ਹਾਂ, ਮੈਨੂੰ ਨਹੀਂ ਲੱਗਦਾ ਕਿ ਉਹ ਕਿਸੇ ਦਾ ਬੁਰਾ ਕਰ ਸਕਦਾ ਸੀ। ਉਹ ਪਾਕ ਪਵਿੱਤਰ ਸੀ, ਪਰਿਵਾਰਕ ਸੀ, ਉਸ ਦੀ ਕਲਾ ਸਿਰ ਚੜ੍ਹ ਕੇ ਬੋਲਦੀ ਸੀ ਤੇ ਉਸ ਦਾ ਕਿਰਦਾਰ ਬਿਲਕੁਲ ਸਾਫ਼ ਸੀ। ਉਸ ਦਾ ਕੁੜਤਾ, ਚਾਦਰਾ ਤੇ ਸਿਰ ਤੇ ਬੰਨ੍ਹੀ ਦਸਤਾਰ, ਇਹ ਸਭ ਉਸ ਦੀ ਪੰਜਾਬੀਅਤ ਦੀ ਪਹਿਚਾਣ ਸੀ। ਉਹ ਧੀਆਂ ਭੈਣਾਂ ਦੀ ਇੱਜ਼ਤ ਕਰਦਾ ਸੀ, ਹਰ ਕਿਸੇ ਨਾਲ ਪਿਆਰ ਤੇ ਸਤਿਕਾਰ ਨਾਲ ਮਿਲਦਾ ਸੀ। ਉਸ ਦੇ ਗੀਤਾਂ ਵਿੱਚ ਕਦੇ ਗਲਤ ਸ਼ਬਦ ਜਾਂ ਭੜਕਾਊ ਕੰਟੈਂਟ ਨਹੀਂ ਮਿਲਿਆ, ਸਿਰਫ ਪਿਆਰ, ਸੰਗੀਤ ਤੇ ਸਾਦਗੀ ਮਿਲਦੀ ਸੀ। ਕੰਵਰ ਗਰੇਵਾਲ ਨੇ ਸਭ ਨੂੰ ਬੇਨਤੀ ਕੀਤੀ, ਆਓ ਰਾਜਵੀਰ ਜਵੰਦਾ ਲਈ ਇਹ ਗੀਤ ਮਿਲ ਕੇ ਗਾਈਏ, ਕਿਉਂਕਿ ਉਹ ਸਭ ਦਾ ਸੀ, ਹਰ ਪੰਜਾਬੀ ਦੇ ਦਿਲ ਦਾ ਹਿੱਸਾ ਸੀ। ਉਹ ਗੀਤ ਛੋੜ ਗਿਆ ਵਣਜਾਰਾ ਹੱਟੜੀ ਛੋੜ ਗਿਆ, ਇੱਕ ਵਾਰੀ ਦੇ ਵਿਛੜੇ ਸੱਜਣ ਮਿਲਦੇ ਨਹੀਂ ਦੁਬਾਰਾ। ਇਹ ਬੋਲ ਸੁਣ ਕੇ ਹਰ ਇੱਕ ਦਾ ਦਿਲ ਰੋ ਪਿਆ। ਇਹ ਗੀਤ ਸਿਰਫ ਗੀਤ ਨਹੀਂ, ਇਹ ਰੂਹ ਦੀ ਪੁਕਾਰ ਹੈ। ਗਰੇਵਾਲ ਨੇ ਗੀਤ ਵਿੱਚ ਦੁਆ ਕੀਤੀ, ਜਿੱਥੇ ਤੇਰਾ ਪੈਰ ਹੋਵੇ ਖੈਰ ਸੱਜਣਾ, ਮੰਗਾਂ ਇਹ ਦੁਆਵਾਂ ਅੱਠੇ ਪਹਿਰ ਸੱਜਣਾ। ਇਹ ਬੋਲ ਹਰ ਉਸ ਇਨਸਾਨ ਦੇ ਦਿਲ ਦੀ ਆਵਾਜ਼ ਹਨ ਜੋ ਰਾਜਵੀਰ ਜਵੰਦਾ ਨੂੰ ਪਿਆਰ ਕਰਦਾ ਹੈ। ਕਲਾਕਾਰ ਅਸਲ ਵਿੱਚ ਉਹ ਹੁੰਦੇ ਹਨ ਜੋ ਆਪਣੇ ਗਮਾਂ ਨੂੰ ਲੁਕੋ ਕੇ ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਲਿਆਉਂਦੇ ਹਨ। ਕੰਵਰ ਗਰੇਵਾਲ ਦਾ ਸਟੇਜ ਸ਼ੋਅ ਉਸ ਦਿਨ ਸੀ ਜਦ ਉਹ ਆਪਣੇ ਅੰਦਰੋਂ ਟੁੱਟ ਚੁੱਕਾ ਸੀ, ਪਰ ਫਿਰ ਵੀ ਉਹ ਗਾ ਰਿਹਾ ਸੀ, ਕਿਉਂਕਿ ਕਲਾਕਾਰਾਂ ਦਾ ਫਰਜ਼ ਹੁੰਦਾ ਹੈ ਲੋਕਾਂ ਦੇ ਦਿਲਾਂ ਨੂੰ ਛੂਹਣਾ।
ਰਾਜਵੀਰ ਜਵੰਦਾ ਹੁਣ ਸਾਡੇ ਵਿੱਚ ਨਹੀਂ, ਪਰ ਉਸ ਦੀ ਕਲਾ, ਉਸ ਦੀ ਅਦਬ ਤੇ ਉਸ ਦੀ ਨਿਮਰਤਾ ਸਦਾ ਜੀਵਤ ਰਹੇਗੀ। ਉਹ ਸਾਨੂੰ ਸਿਖਾ ਗਿਆ ਕਿ ਸਾਫ਼ ਦਿਲ ਵਾਲੇ ਲੋਕ ਕਦੇ ਮਰਦੇ ਨਹੀਂ, ਉਹ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਜਿਉਂਦੇ ਹਨ। ਵਾਹਿਗੁਰੂ ਜੀ ਰਾਜਵੀਰ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਥਾਂ ਬਖਸ਼ਣ ਤੇ ਪਰਿਵਾਰ ਨੂੰ ਇਹ ਵੱਡਾ ਦੁੱਖ ਸਹਿਣ ਦੀ ਤਾਕਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।